ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ ਤੇ Instagram page ਦੇ ਉੱਤੇ। ਤੇ ਜਿੱਦਾਂ ਤੁਹਾਨੂੰ ਪਤਾ ਰੱਖੜੀ ਦਾ ਸੀਜ਼ਨ ਚੱਲਣ ਡਿਆ, ਸੇਲਾਂ ਜਿਹੜੀਆਂ ਚੱਲਣ ਡਈਆਂ ਨੇ, ਆਪਾਂ ਇੱਕ ਫੇਰ ਬੜੀ ਸੋਹਣੀ ਸੇਲ ਤੁਹਾਡੇ ਲਈ ਲੈ ਕੇ ਆ ਗਏ ਆਂ। ਤੇ ਆਜੋ ਤੁਹਾਨੂੰ ਮੈਂ ਕਰਾਉਣਾ ਚੈੱਕ, ਸੂਟ ਬਹੁਤ ਪਿਆਰੇ ਜੇ, ਬਿਨਾਂ ਦੁਪੱਟੇ ਤੋਂ ਜੇ, ਸਸਤੀ ਰੇਂਜ ਜੇ। ਆਜੋ ਕਰਾਉਣਾ ਚੈੱਕ। ਜੀ, ਪਹਿਲਾ ਸੂਟ ਚੈੱਕ ਕਰੋ, ਕਾਟਨ ਦਾ ਮੈਚਿੰਗ ਸੂਟ ਜੇ, ਬਹੁਤ ਪਿਆਰਾ। ਤੇ ਇਹ ਤੁਸੀਂ ਵੇਖ ਸਕਦੇ ਜੇ ਸਾਰਾ ਪ੍ਰਿੰਟ ਜੇ ਬਹੁਤ ਜ਼ਿਆਦਾ ਸੋਹਣਾ। ਆਹ ਬਾਟਮ ਜੇ ਇਹਦੇ ਨਾਲ, ਤੇ ਇਹਦੀ ਕੱਟ ਜਿਹੜੀ ਜੇ 2.25 ਮੀਟਰ ਦੀ ਜੇ ਸੂਟ ਦੀ, ਤੇ ਮੈਚਿੰਗ ਜੇ ਇਹਦੇ ਪਿੱਛੇ ਜਿਹੜਾ ਜੇ ਪ੍ਰਿੰਟ ਸਾਰਾ ਇਦਾਂ ਹੀ, ਤੇ ਸਾਰੀ ਫਰੰਟ ਜਿਹੜੀ ਆ ਉਹ ਵੀ ਬਣੀ ਜੇ ਇਹਦੀ। ਤੇ ਇਹਦਾ ਰੇਟ ਜਿਹੜਾ ਜੇ ਉਹ ਹੈਗਾ ਜੇ ਅੱਜ ਦੀ ਵੀਡੀਓ ਦੇ ਵਿੱਚ ਸਿੰਗਲ ਸੂਟ ਜਿਹੜਾ ਜੇ 450 ਰੁਪਈਆਂ ਦਾ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਇਹਦੇ ਉੱਤੇ। ਜੇ ਦੋ ਸੂਟ ਬੁੱਕ ਕਰਦੇ ਜੇ ਤੇ 800 ਦੇ ਜੇ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਇਹ ਬਿਨਾਂ ਦੁਪੱਟੇ ਤੋਂ ਜੇ ਕਾਟਨ ਦੇ ਸੂਟ ਜੇ, ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸ਼ਾਨਦਾਰ ਜੇ ਬਿਨਾਂ ਦੁਪੱਟੇ ਤੋਂ। ਤੇ ਆਹ ਇਹਦੇ ਵਿੱਚ ਆ ਜਾਊਗਾ ਜੇ ਸੈਕੰਡ ਕਲਰ ਇਹਦਾ, ਇਹ ਵੀ ਜਿਹੜਾ ਜੇ ਬਿਨਾਂ ਦੁਪੱਟੇ ਤੋਂ ਸੂਟ ਜੇ, ਇਹ ਵੀ ਬਿਨਾਂ ਦੁਪੱਟੇ ਤੋਂ ਜੇ, ਬਹੁਤ ਸ਼ਾਨਦਾਰ ਸੂਟ ਜੇ, ਕਢਾਈ ਬਹੁਤ ਜ਼ਿਆਦਾ ਸੋਹਣੀ ਜੇ, ਸਫਾਈ ਬਹੁਤ ਜ਼ਿਆਦਾ ਪਿਆਰੀ ਜੇ, ਤੇ ਡਿਜ਼ਾਈਨ ਜਿਹੜਾ ਜੇ ਉਹ ਵੀ ਸੁਪਰ ਡੁਪਰ ਹਿੱਟ ਹੈਗਾ ਹੀ ਆ। ਤੇ ਆਹ ਰਿਹਾ ਇਹਦਾ ਫੈਬਰਿਕ, ਬਿਨਾਂ ਦੁਪੱਟੇ ਤੋਂ ਸੂਟ ਜੇ, ਬਹੁਤ ਪਿਆਰਾ। ਆਹ ਲਓ ਜੀ, ਨੈਕਸਟ ਚੈੱਕ ਕਰ ਲਓ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਉੱਪਰ ਇਹਦੇ ਕਢਾਈ ਜੇ ਬਹੁਤ ਜ਼ਿਆਦਾ ਸੋਹਣੀ, ਘੇਰੇ ਦੇ ਉੱਤੇ ਕੱਟ ਵਰਕ ਜੇ ਬਹੁਤ ਜ਼ਿਆਦਾ ਸੋਹਣਾ ਇਹ ਵੀ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 450 ਰੁਪਈਆਂ ਦੇ ਨਾਲ। ਆਲ ਓਵਰ ਸੂਟ ਜੇ, ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਜੇ। ਦੋ ਸੂਟ ਲੈ ਸਕਦੇ ਜੇ ਤੁਸੀਂ 800 ਰੁਪਈਏ ਦੇ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ। ਇਹ ਆ ਗਿਆ ਜੇ ਅੱਗੇ ਮਸਲੀਨ ਕਾਟਨ। ਇਸ ਸੂਟ ਨੂੰ ਜਿਹੜੀ ਜੇ ਲਾਈਨਿੰਗ ਲੱਗਣੀ ਜੇ, ਲਾਈਨਿੰਗ ਲਾ ਕੇ ਸਟਿਚ ਹੋਣਾ ਜੇ। ਕਲਰ ਹੈਗਾ ਜੇ ਗੋਲਡਨ, ਇਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਲਾਈਟ ਦਿਖਣ ਡਿਆ ਆ, ਪਰ ਕਲਰ ਗੋਲਡਨ ਆ, ਬਹੁਤ ਹੀ ਜ਼ਿਆਦਾ ਸੋਹਣਾ। ਵਾਈਟ ਕਲਰ ਦਾ ਥ੍ਰੈਡ ਵਰਕ ਜੇ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ ਇਹਦੀ, 42 ਲੈਂਥ ਜਿਹੜੀ ਜੇ ਰੈਡੀ ਹੋ ਜਾਂਦੀ ਜੇ। ਆਹ ਅੱਗੇ ਆ ਗਿਆ ਜੇ ਇਹਦੇ ਵਿੱਚ ਸੈਕੰਡ ਕਲਰ, ਤੇ ਇਹ ਬਹੁਤ ਜ਼ਿਆਦਾ ਸੋਹਣਾ ਜੇ, ਲਾਈਟ ਪਿਸਤਾ ਜਿਹੀ ਸ਼ੇਡ ਜੇ। ਲਓ ਜੀ, ਅਗਲਾ ਕਲਰ ਜਿਹੜਾ ਜੇ ਇਹ ਵੀ ਤੁਸੀਂ ਲੈ ਸਕਦੇ ਜੇ, ਬਹੁਤ ਸੋਹਣਾ ਪ੍ਰਿੰਟ ਜੇ, ਓ ਸੌਰੀ ਕਲਰ ਜੇ, ਕਢਾਈ ਬਹੁਤ ਸ਼ਾਨਦਾਰ ਜੇ, ਮਸਲੀਨ ਕਾਟਨ ਦਾ ਸੂਟ ਜੇ, 5 ਮੀਟਰ ਦੀ ਕੱਟ ਤੇ ਵਿਦ ਲਾਈਨਿੰਗ ਸਟਿਚ ਹੋਣਾ ਜੇ। ਇਹ ਵੀ ਸੇਮ ਰੇਟ ਜੇ। ਡਿਜ਼ਾਈਨ ਚੈੱਕ ਕਰੋ ਪਹਿਲਾਂ ਦਾ, ਆਹ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਤੁਸੀਂ ਅੱਜ ਕੱਲ੍ਹ ਇੰਟਰਨੈਟ ਤੇ ਵੇਖਣ ਡਏ ਹੋਣੇ ਜੇ, ਬਹੁਤ ਵਾਇਰਲ ਡਿਜ਼ਾਈਨ ਹੈ ਆਹ ਵਾਲਾ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਮਸਲੀਨ ਦੇ ਵਿੱਚ, ਲਾਈਨਿੰਗ ਲੱਗਣੀ ਜੇ ਇਹਨਾਂ ਸੂਟਾਂ ਨੂੰ, ਮੈਂ ਬਾਰ-ਬਾਰ ਤੁਹਾਨੂੰ ਦੱਸਣ ਡਿਆ ਜੇ। ਤੇ ਰੇਟ ਹੈਗਾ ਜੇ ਸਿਰਫ 450 ਰੁਪਏ ਸਿੰਗਲ ਸੂਟ ਦਾ, ਦੋ ਸੂਟ ਬੁੱਕ ਕਰਦੇ ਜੇ ਤੇ 800 ਰੁਪਏ ਦੇ ਜੇ। ਆਹ ਲਓ ਜੀ, ਆਹ ਵੀ ਕਰੋ ਚੈੱਕ, ਕਲਰ ਬਹੁਤ ਜ਼ਿਆਦਾ ਸ਼ਾਨਦਾਰ ਜੇ, ਮੋਰ ਪੰਖੀਆ ਕਲਰ, ਤੇ ਡਿਜ਼ਾਈਨ ਜਿਹੜਾ ਜੇ ਉਹਦਾ ਸੁਪਰ ਡੁਪਰ ਹਿੱਟ ਹੈਗਾ ਹੀ ਆ। ਆਹ ਲਓ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਜੇ ਤੇ ਬਹੁਤ ਸ਼ਾਨਦਾਰ ਜੇ। ਆਹ ਲਓ ਜੀ, ਹੁਣ ਆ ਗਏ ਜੇ ਪੇਂਟ ਵਾਲੇ ਸੂਟ, ਜਿਹੜੇ ਤੁਸੀਂ ਬਾਰ-ਬਾਰ ਡਿਮਾਂਡ ਕਰਨ ਡਏ ਹੋ, ਉਹ ਦੁਬਾਰੇ ਆ ਗਏ ਜੇ ਰਿਪੀਟ ਦੇ ਉੱਤੇ। ਕਲਰ ਆ ਗਿਆ ਜੇ ਲਾਈਟ ਲਵੈਂਡਰ, ਵੀਡੀਓ 'ਚ ਗ੍ਰੇ ਜ਼ਰੂਰ ਦਿਖਣ ਡਿਆ, ਬਟ ਗ੍ਰੇ ਕਲਰ ਨਹੀਂ ਜੇ, ਲਵੈਂਡਰ ਸ਼ੇਡ ਜੇ।
ਆਹ ਲਓ ਜੀ, ਆਹ ਵੀ ਕਲਰ ਚੈੱਕ ਕਰੋ, ਬਹੁਤ ਸ਼ਾਨਦਾਰ ਡਿਜ਼ਾਈਨ ਜੇ ਤੇ ਬਹੁਤ ਜ਼ਿਆਦਾ ਸੋਹਣਾ ਹੈਂਡ ਪੇਂਟ ਦਾ ਜੇ ਸਾਰਾ ਹੀ ਬਿਨਾਂ ਦੁਪੱਟੇ ਤੋਂ। ਇਧਰੋਂ ਨਾਲ ਬਾਹਾਂ ਦੇ ਉੱਪਰ ਵੀ ਜੇ ਇਹਦੇ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 450 ਰੁਪਈਆਂ ਦਾ ਇੱਕ ਸੂਟ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ, ਪੇਮੈਂਟ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਪੇਮੈਂਟ ਜਿਹੜੀ ਆ ਉਹ ਆਨਲਾਈਨ ਐਡਵਾਂਸ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਆ ਲਓ ਜੀ, ਆ ਵੀ ਕਲਰ ਚੈੱਕ ਕਰੋ, ਪੇਂਟ ਦੇ ਵਿੱਚ ਬਰੱਸ਼ ਪੇਂਟ, ਹੈਂਡ ਪੇਂਟ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਫ੍ਰੀ ਸ਼ਿਪਿੰਗ ਦੇ ਨਾਲ 800 ਰੁਪਈਏ ਦੇ ਵਿੱਚ ਦੋ ਸੂਟ। ਸਿੰਗਲ ਸੂਟ ਜਿਹੜਾ ਜੇ ਉਹ ਤੁਹਾਨੂੰ ਮਿਲੂਗਾ 450 ਦਾ, 450 ਰੁਪਈਆਂ ਦਾ। ਤੇ ਇਹ ਸਾਡੇ ਕੋਲ ਆ ਗਿਆ ਜੇ ਐਂਡਲੈਸ ਸੂਟ, ਬਹੁਤ ਪਿਆਰਾ ਜੇ। ਇਹ ਸਾਰੇ ਮਸਲੀਨ ਦੇ ਸੂਟ ਹੀ ਜੇ, ਲਾਈਨਿੰਗ ਇਹਨਾਂ ਨੂੰ ਲੱਗਣੀ ਜੇ, ਬਿਨਾਂ ਲਾਈਨਿੰਗ ਤੋਂ ਜਿਹੜੇ ਜੇ ਸਟਿਚ ਨਹੀਂ ਜੇ ਹੁੰਦੇ। ਤੇ ਇਹਦੇ ਬਾਹਾਂ ਦੇ ਉੱਪਰ ਡਿਜ਼ਾਈਨ ਜੇ ਨਾਲ, ਤੇ ਨਾਲ ਇਹਦੀਆਂ ਆ ਮਿਲ ਜੂਗਾ ਜੇ। ਤੇ ਇਹ ਤੁਹਾਨੂੰ ਸਿਰਫ ਤੇ ਸਿਰਫ ਆਪਾਂ ਦਵਾਂਗੇ 450 ਰੁਪਈਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਬਹੁਤ ਜ਼ਿਆਦਾ ਸੋਹਣੇ ਸੂਟ ਬਿਨਾਂ ਦੁਪੱਟੇ ਤੋਂ, ਮਸਲੀਨ ਕਾਟਨ ਦੇ, ਪੇਂਟ ਵਾਲੇ ਤੇ ਕਢਾਈਆਂ ਵਾਲੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।